ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਰਾਜੇ ਜੰਡਿਆਲਾ ਗੁਰੂ ਸਾਈਡ ਖਜਾਲੇ ਕੋਲ ਦੌੜਾਂ ਕੁੱਤੇ ਚੱਲ ਰਹੀਆਂ ਜੀ ਤੇ ਬੜਾ ਮੇਲਾ ਸੋਹਣਾ ਭਰਿਆ ਪਿਆ ਜੀ। ਬਸ ਸ਼ੁਰੂਆਤ ਹੀ ਆ ਸਮਝ ਲਓ। ਆਹ ਦੇਖੋ ਨੇ ਟਰੋਫੀ ਟਰੋਫੀ ਰੱਖੀਆਂ ਬਾਈਆਂ ਨੇ।
Hello hello hello.
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
Hello hello.
ਤੇ ਕਿਹੜੀ ਜਗ੍ਹਾ ਤੋਂ ਆਏ ਜੀ?
Hello hello.
ਰਤੋਗੀ ਖੇਮ ਕਰਨ।
ਹਾਂਜੀ, ਖੇਮ ਕਰਨਾ ਰੱਤ ਹੋ ਗਈ।
ਹਾਂਜੀ, ਉਹ ਤੁਸੀਂ ਆਪਾਂ ਨੂੰ ਮਿਲੇ ਸਿੰਦੇ ਘਰੇ ਵੀਡੀਓ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ,
ਤੇ ਇਹ ਅੱਗੇ ਵੀ ਲੱਗਣੀਆਂ ਕਿ ਨਹੀਂ?
ਨਹੀਂ, ਪਹਿਲੀ ਵਾਰ ਆਏ।
ਪਹਿਲੀ ਵਾਰ ਲੱਗੇ। ਕਿੰਨੇ ਕੁੱਤੇ ਆਏ ਫਿਰ ਇੱਥੇ?
ਆਏ ਛੇ।
ਛੇ ਕੁੱਤੇ, ਛੇ ਦੌੜਨਗੇ।
ਹਾਂਜੀ, ਛੇ।
ਤੇ ਨਾਮ ਨੂਮ ਕੀ ਹੈ ਇੱਥੇ?
ਨਾਮ ਦਾ ਨਹੀਂ ਹਾਲੇ ਪਤਾ ਲੱਗਾ ਹਾਲੇ।
ਅੱਛਾ, ਤੇ ਇਹ ਆਪਣੀ ਫਿਰ ਕਿਹੜੀ ਲਾਈਨ ਦੀ ਆ ਗਈ ਕੁੱਤੀ ਜੀ?
ਹੈਂ, ਕੁੱਤੀ ਹਲੇ ਕੌਣ ਪੁੱਛਦੇ ਉਹਨਾਂ ਨੂੰ ਦੂਜਾ
ਇਹ ਕੁੱਤੀ? ਅੱਛਾ ਠੀਕ ਆ। ਹਜੇ ਸਟਾਰਟਿੰਗ ਲੱਗੂਗਾ ਟਾਈਮ ਹਨਾ,
ਆ ਲੱਗਣਾ, ਲੱਗ ਜਾਣਾ ਟਾਈਮ, ਹਾਲੇ ਪਹੁੰਚੇ ਆ ਹਾਲੇ।
ਬਹੁਤ ਅੱਜ ਪਹੁੰਚੇ ਆ, ਖੇਮ ਕਰਨ ਤੋਂ ਆਏ ਹਨਾ।
ਹਾਂਜੀ, ਗੇਮ ਕਰਨਾ।
ਚਲੋ ਚਲੋ ਵੇਖੋ, ਕਰੋ ਇੰਜੋਏ।
ਇਹ ਇੱਥੇ ਹੀ ਲੈ ਕੇ ਆਏ ਤੁਹਾਡੇ।
ਇਹ ਵੀ ਕੁੱਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲੈ ਕੇ ਆਏ ਭਾਜੀ ਜਾਨਵਰ ਤੁਹਾਡੇ।
ਤੇ ਇਹ ਵੀ ਦੌੜੂਗੀ ਫਿਰ? ਕੁੱਤੀ ਕੁੱਤਾ?
ਕੁੱਤਾ।
ਤੇ ਕਿਹੜੀ ਜਗ੍ਹਾ ਤੁਸੀਂ?
ਪੱਡਾ ਪੱਡੇ ਦਾ ਪੱਡੇ
ਪੱਡੇ ਤੋਂ?
ਸੂਰੋ ਪੱਡੇ ਤੋਂ ਭਾਜੀ, ਸੂਰੋ ਪੱਡੇ ਤੋਂ।
ਸੂਰੋ ਪੱਡੇ ਦਾ, ਸੂਰੋ ਪੱਡੇ ਦਾ ਭਾਈ।
ਉਹ ਘੁਮਾਉਣ ਵਾਲੇ ਤੋਂ?
ਨਹੀਂ ਨਹੀਂ, ਆਪ ਮੇਤੇ ਚੌਕ,
ਮਹਿਤੇ ਚੌਂਕ ਦਾ, ਮਹਿਤੇ
ਅੱਛਾ,
ਮੇਤੇ ਚੌਕ ਦਾ।
ਚੌਂਕ।
ਮਹਿਤੇ ਜੋਗਲਾ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਅੱਗੇ ਕਿੰਨੇ ਜਾਨਵਰ ਰੱਖੇ ਘਰੇ?
ਅੱਗੇ ਜਾਨਵਰ ਹੈਗੇ ਭਾਈ ਆਪਣੇ ਕੋਲ ਤਿੰਨ ਚਾਰ।
ਤਿੰਨ ਚਾਰ ਆ।
ਹਾਂਜੀ ਹਾਂਜੀ।
ਤੇ ਕਿਹੜੀ ਲਾਈਨ ਵਿੱਚੋਂ ਆ ਗਈ ਜੀ ਇਹ?
ਇਹ ਭਾਈ ਲੈਣ ਦਾ ਤਾਂ ਆਪਾਂ ਨੂੰ ਪਤਾ ਨਹੀਂ, ਇੱਦਾਂ ਰਿਸ਼ਤੇਦਾਰਾਂ ਕੋਲ ਲੈਂਦਾ ਹੈ।
ਮਤਲਬ ਕਿ ਚੰਗੀ ਦੌੜਦੀ ਆ,
ਹਾਂਜੀ ਹਾਂਜੀ, ਵਧੀਆ
ਵਧੀਆ ਵਧੀਆ ਬਾਈ, ਵਧੀਆ
ਅੱਗੇ ਜਿੱਤੇ ਜਿੱਤਣਾ।
ਵਧੀਆ, ਓਕੇ ਪੂਰਾ ਏਦਾਂ।
ਭਜਦਾ।
ਅੱਛਾ, ਤੇ ਕਿੰਨੇ ਕੁੱਤੇ ਦੌੜਨਗੇ ਇੱਥੇ?
ਹਾਂਜੀ। ਇੱਥੇ ਭਾਜੀ ਭਾਜੀ ਜਾਣੇ ਸੌ ਦੇ ਏੜ ਗੇੜ।
ਅੱਛਾ, ਸੌ ਮਰਦਾ ਬਹੁਤ ਬਣ ਜਾਣੇ ਨਾ।
ਹਾਂਜੀ ਹਾਂਜੀ।
ਵਾਧੂ
ਹਾਂ ਠੀਕ ਹੈ ਠੀਕ ਹੈ ਠੀਕ ਹੈ। ਤੇ ਨਾਮ ਨੂਮ ਕੀ ਰੱਖਿਆ ਤੇ ਪਹਿਲੀ ਵਾਰ ਲੱਗਣ ਲੱਗਾ?
ਅੱਜ ਅਸੀਂ
ਨਾ ਭਾਈ, ਇੱਥੇ ਕੁੱਤੇ ਅਲੱਗ ਭੱਜਣੇ ਤੇ ਕੁੱਤੀਆਂ ਅਲੱਗ ਭੱਜਣੀਆਂ।
ਅੱਛਾ, ਕੁੱਤੇ ਅਲੱਗ ਭੱਜਣ, ਕੁੱਤੇ ਅਲੱਗ ਭੱਜਣਾ, ਠੀਕ ਆ।
ਹਾਂਜੀ ਹਾਂਜੀ।
ਤੇ ਬੱਚੇ ਬੁੱਚੇ ਫਿਰ ਸੇਲ ਵੀ ਕਰਦੇ ਆ?
ਨਹੀਂ ਭਾਈ, ਸੇਲ ਨਹੀਂ ਕਰਦੇ ਆਪਾਂ।
ਸੇਲ ਨਹੀਂ ਕਰਦੇ, ਗਾਂ ਨਾ
ਨਹੀਂ।
ਆਪਣੇ ਆਪਣੇ ਕੋਲ ਹੀ।
ਹਾਂਜੀ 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 ਹਾਂਜੀ।
ਗਰੁੱਪ ਹੀ ਬਣਿਆ ਤੁਹਾਡਾ। ਚਲੋ ਠੀਕ ਹੈ ਜੀ। ਚਲੋ ਜੀ, ਵੇਖੋ ਕਰਾਂ ਜੀ ਆ ਨਜ਼ਾਰੇ ਲੋ। ਆ ਛੁੱਟ ਗਈ ਕੁੱਤੀ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਇਹ ਬੰਦੋਬਸਤ ਪੂਰਾ ਕਰਨ ਨਜ਼ਾਰਾ ਆ ਵਧੀਆ ਕੇ ਠੰਡ ਵਿੱਚ ਦੜਾਈ ਜਾਂਦੇ ਆ।
ਐ ਐ ਨੂੰ ਹੋ ਮਾਮਾ ਕਿੱਧਰ ਤੁਰਿਆ ਜਾਂਦਾ?
ਆ ਲੱਗੇ ਵੇ ਬਾਈ, ਇਹਦੇ ਕੁੱਤੇ ਹੀ ਬੜੇ ਆ।
ਸਤਿ ਸ਼੍ਰੀ ਅਕਾਲ ਜੀ। ਤੇ ਕਿਹੜੀ ਜਗ੍ਹਾ ਤੋਂ ਆਏ ਬਾਈ ਜੀ?
ਹਾਂਜੀ, ਲਾਲਪੁਰ ਤੋਂ ਜੀ, ਤਰਨਤਾਰਨ।
ਕਿਹੜੀ ਜਗ੍ਹਾ ਤੋਂ? ਲਾਲਪੁਰ ਤੋਂ, ਢੋਡਿਆਂ ਦੇ ਕੋਲ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਲੈ ਗਏ ਕੁੱਤੇ ਫਿਰ? ਅੱਛਾ, ਚਾਰ ਲੈ ਕੇ ਆਏ, ਠੀਕ ਹੈ। ਤੇ ਹੁਣ ਕਿੰਨੇ ਕਦੋਂ ਸ਼ੁਰੂ ਹੋਊਗੀ ਜੀ ਇਹ?
ਲਗਭਗ ਬਾਰਾਂ ਵਜੇ ਤੋਂ ਬਾਅਦ, ਬਾਰਾਂ ਵਜੇ ਇੱਕ ਹੀ ਵੱਜ ਜਾਣਾ ਫਿਰ।
ਹਜੇ ਟਾਈਮ ਲੱਗ ਜਾਣਾ ਹਨਾ, ਇੱਕ ਹੀ ਵੱਜ ਜਾਣਾ ਹਜੇ। ਬਸ ਚਲੋ ਟ੍ਰੀਟਮੈਂਟ ਚੱਲ ਰਹੀ ਇਹਨਾਂ ਦੀ, ਹਜੇ ਖੁਰਾਕ ਖਰੂਕ ਦੇ ਰਹੇ ਆ। ਠੀਕ ਹੈ, ਫਿਰ ਕੁੱਤੇ ਬਹੁਤ ਬਣ ਜਾਣੇ ਜੀ। ਤੁਸੀਂ ਬਾਈ ਜੀ ਕਿਹੜੀ ਜਗ੍ਹਾ ਤੋਂ?
ਆਪਣਾ ਇਹੋ ਨਗਰ ਆ ਬਾਈ।
ਅੱਛਾ, ਇਹੀ ਆ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ
ਅੱਗੇ ਜਿੱਤੀ ਇਹ ਜੀ?
ਹਾਂਜੀ।
ਅੱਗੇ ਜਿੱਤੀ ਆ?
ਨਹੀਂ, ਇਹ ਪਹਿਲੀ ਵਾਰੀ ਨਟਾਉਣਾ।
ਅੱਛਾ, ਪਹਿਲੀ ਪਹਿਲੀ ਭਜਾਣੀ ਆ ਇਹ ਹਜੇ।
ਹਾਂਜੀ ਹਾਂਜੀ।
ਮੈਂ ਛੋ- ਛੋਟੀ ਹੋਣੀ ਹੈ ਨਾ ਹਜੇ ਤਾਂ।
ਹਾਂਜੀ ਹਾਂਜੀ
ਠੀਕ ਆ। ਇਹ ਸੇਲ ਸੂਲ ਦਾ ਨਹੀਂ ਕਰਦੇ ਜੀ ਵਿੱਚੋਂ?
ਹਾਂਜੀ।
ਸੇਲ ਦਾ ਨਹੀਂ ਕਰਦੇ? ਮੈਂ ਕਿਹਾ ਸੇਲ ਦਾ ਨਹੀਂ ਕਰਦੇ ਕੋਈ?
ਨਹੀਂ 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 ਨਹੀਂ।
ਸੇਲ ਨਹੀਂ ਕਰਦੇ, ਸਰ ਦੌੜਾਉਣ ਵਾਲੇ ਹੀ ਹਨਾ।
ਹਾਂਜੀ ਹਾਂਜੀ।
ਠੀਕ ਆ। ਕੀ?
ਵੀਡੀਓ ਪਾਉਂਦੇ ਨਾ ਤੁਸੀਂ ਪਸ਼ੂਆਂ ਦੀਆਂ?
ਹਾਂਜੀ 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 ਹਾਂਜੀ।
ਹਾਂਜੀ ਹਾਂਜੀ। ਆਪਾਂ ਵੀ ਤੁਹਾਨੂੰ ਦੋ ਇੱਕ ਵਾਰੀ ਫੋਨ ਲਾਇਆ ਸੀ ਤੁਸੀਂ ਆਏ, ਆਪਾਂ ਵੀ ਵਪਾਰ ਕਰਦੇ ਨਾ।
ਅੱਛਾ ਅੱਛਾ ਅੱਛਾ, ਠੀਕ ਹੈ। ਅੱਛਾ, ਮਈਆਂ ਵਪਾਰ ਕਰਦੇ ਆ।
ਹਾਂਜੀ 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 ਹਾਂਜੀ
ਚਲੋ ਮੈਂ ਨਾ ਲੰਘਿਆ ਜਾ ਰਿਹਾ, ਮੈਂ ਕਿਹਾ ਚਲੋ ਚਲੋ ਆ- ਹਾਂ ਹੈ ਨਾ, ਇਹੋ ਜਿਹੀ ਚੀਜ਼ਾਂ ਪਾਣੀ ਜ਼ਰੂਰੀ ਹੈ ਕਿ ਨਹੀਂ?
ਹਾਂਜੀ ਹਾਂਜੀ। ਨਹੀਂ, ਵਧੀਆ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਸੋਹਣੀ ਚੀਜ਼ਾਂ ਵਾ। ਠੀਕ ਹੈ। ਆਹ ਵੇਖ ਲਓ, ਐਨ ਪਰ ਐਨ ਠੰਡ ਬਚਾਉਣ ਲਈ ਪੂਰਾ ਪ੍ਰਬੰਧ ਬਾਈਆਂ ਦਾ। ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਵੀਰੇ ਆਇਆ ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ, ਠੀਕ ਆ। ਤੁਹਾਡੇ ਗੇਮ ਜ਼ਿਆਦਾ ਚੱਲਦੀ ਆ ਨਾ ਉਧਰ?
ਸਹੀ ਆ, ਚੱਲੀ ਜਾਂਦੇ ਸਾਰੇ ਸੰਘ ਹੀ ਆ।
ਹਾਂ, ਨਹੀਂ, ਇਹ ਇਹ ਪਹਿਲੀ ਵਾਰੀ ਇੱਥੇ ਚੱਲੀ ਹੈ ਨਾ?
ਇਹ ਡੈਰੀ ਕੇ ਮੈਨੂੰ ਲੱਗਦਾ ਵੀ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਵੀ ਟੂਰਨਾਮੈਂਟ ਹੋਇਆ ਵਾ।
ਅੱਛਾ, ਪਹਿਲਾਂ ਵੀ ਹੋਇਆ ਸੀ ਜੀ, ਠੀਕ ਆ। ਤੇ ਅੱਗੇ ਜਾਨਵਰ ਕਿੰਨੇ ਘਰੇ ਤੁਹਾਡੇ ਕੋਲ?
ਮੇਰੇ ਕੋਲ ਤਿੰਨ ਆ ਜੀ।
ਤਿੰਨ ਜਾਨਵਰ ਆ, ਠੀਕ ਹੈ ਜੀ। ਇਹ ਮੇਲ ਹੈ ਕਿ ਫੀਮੇਲ ਜੀ?
ਇਹ ਫੀਮੇਲ ਆ।
ਸੇਲ ਵੀ ਕਰਦੇ ਕਿ ਨਹੀਂ?
ਨਹੀਂ ਨਹੀਂ ਭਾਜੀ, ਸੂਈ।
ਸੇਲ ਨਹੀਂ ਕਰਦੇ। ਚਲੋ ਠੀਕ ਹੈ ਵੀਰ ਜੀ। ਹੈ ਆਹ ਇਹ ਵੀ ਕੁੱਤੀ ਲੱਗਦੀ ਨਾ ਜਾਨ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਤੇ ਵੀਰ ਜੀ, ਕਿਹੜੀ ਜਗ੍ਹਾ ਤੁਸੀਂ?
ਵੀਰ ਜੀ, ਅਸੀਂ ਬਟਾਲੇ ਤੋਂ ਆਏ। ਪਿੰਡ ਨਹੀਂ, ਪਿੰਡ ਕੋਟਲਾ ਨਵਾਬ।
ਅੱਛਾ, ਬਟਾਲੇ, ਖਾਸ ਹੀ ਬਟਾਲੇ ਤੋਂ? ਕੋਟਲਾ ਕੋਟਲਾ ਨਵਾਬ, ਇਹ ਜਿਹੜਾ ਕਲਾਨੌਰ ਰੋਡ ਤੇ, ਡੇਰਾ ਰੋਡ ਤੇ ਰਹਿ ਗਿਆ?
ਨਵਾਬ। ਹਾਂਜੀ। ਨਹੀਂ ਨਹੀਂ, ਇਹ ਭਾਜੀ ਭੁੱਲਰ ਰੋਡ ਤੇ ਆ, ਗੁਰਦਾਸਪੁਰ ਰੋਡ ਤੋਂ ਪੈਂਦਾ।
ਅੱਛਾ, ਗੁਰਦਾਸਪੁਰ ਰੋਡ ਤੋਂ, ਠੀਕ ਹੈ।
ਹਾਂਜੀ।
ਤੇ ਕਿੰਨੇ ਜਾਨਵਰ ਜੀ ਹੈਗੇ ਤੁਹਾਡੇ ਕੋਲ?
ਜਾਨਵਰ ਵੀਰ ਜੀ ਤਿੰਨ ਨੇ ਆਪਣੇ ਕੋਲ।
ਤਿੰਨ, ਠੀਕ ਆ। ਇਹ ਮੇਲ ਆ ਫੀਮੇਲ ਜੀ?
ਇਹ ਮੇਲ ਜੀ।
ਮੇਲ ਆ। ਉਹਦੇ 'ਚ ਪਾਣੀ ਹੈ ਜੀ?
ਹਾਂਜੀ।
ਠੀਕ ਹੈ। ਤੇ ਇਹਨੂੰ ਫਿਰ ਖੁਰਾਕ ਖਰੂਕ ਫਿਰ ਜਦੋਂ ਦੌੜਾਣੇ ਕੀ ਪਾਣੀ ਦੇਣਾ ਮੇਰੇ?
ਹਾਂਜੀ, ਪਾਣੀ ਪੂਣੀ ਸਵੇਰੇ ਲਾਈਟ ਜੀ ਖੁਰਾਕ ਦੇਣੀ ਸਵੇਰੇ।
ਹੁਣ ਖਾਲੀ ਹੋਊਗੀ ਪੇਟ ਤੋਂ ਬਿਲਕੁਲ ਹੀ?
ਨਹੀਂ, ਬਿਲਕੁਲ ਲਾਈਟ ਜੀ ਖੁਰਾਕ, ਦੁੱਧ ਦੇਣਾ ਫਿਰ।
ਅੱਛਾ, ਠੀਕ ਆ।
ਅੱਧ ਕੁ ਪਾ ਦੁੱਧ ਦੇਣਾ, ਇੱਕ ਅੱਧਾ ਅੰਡਾ ਪਾਉਣਾ।
ਠੀਕ ਆ, ਠੀਕ ਆ।
ਹਾਂਜੀ, ਕੋਈ ਸ਼ਹਿਦ ਵਗੈਰਾ ਪਾ ਦੇਣਾ ਬਸ।
ਠੀਕ ਆ। ਹਾਂ, ਨੌਲੇਜ ਫਿਰ ਤੁਸੀਂ।
ਹਾਂਜੀ।
ਹਾਂ, ਚਲੋ ਚਲੋ ਚਲੋ। ਤੇ ਉਹ ਸੇਲ ਸੂਲ ਨਹੀਂ ਕਰਦੇ ਕੋਈ?
ਨਹੀਂ ਵੀਰ ਜੀ, ਨਹੀਂ ਕਰਦੇ।
ਸੇਲ ਨਹੀਂ ਕਰਦੇ। ਇਹ ਕੀ ਬਾਵਾ, ਪੰਜ ਛੇ ਜਾਣੇ ਪੁੱਛਿਆ, ਸੇਲ ਨਹੀਂ ਕੋਈ ਕਰਦਾ, ਇਹ ਕੀ ਚੱਕਰ?
ਹਾਂਜੀ, ਇਹ ਸੇਲ, ਹਾਂਜੀ, ਗਰੁੱਪ ਬਣਿਆ ਜੀ ਸਾਡਾ ਗਰੁੱਪ ਹੈ ਜੀ ਨਿਊ ਫਰੈਂਡ ਬਟਾਲਾ।
ਇਹ ਗਰੁੱਪ ਬਣੇ ਜੀ? ਗਰੁੱਪ ਬਣੇ ਹੋਣੇ ਆ। ਅੱਛਾ, ਨਹੀਂ ਹੈ ਤਾਂ ਚਲੋ ਦੌੜਾਉਣ ਵਾਲੇ ਆ, ਵਿੱਚ ਕਈ ਜਾਨਵਰ ਬਾਹਲੇ ਹੋ ਜਾਂਦੇ, ਫਿਰ ਤਾਂ ਸੇ- ਸੇਲ ਕਰਨੇ ਪੈ ਜੀ ਜਾਂਦੇ ਆ ਬੱਚੇ ਬੁੱਚੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਪਹਿ- ਪਹਿਲ ਤੇ ਆਧਾਰ ਤੇ ਹੁੰਦੇ ਆਪਣੇ ਗਰੁੱਪ ਦੇ ਵਿੱਚ।
ਅੱਛਾ, ਗਰੁੱਪ ਨਹੀਂ ਕਰਨੇ ਆ।
ਜੇ ਗਰੁੱਪ ਦੇ ਵਿੱਚ ਨਹੀਂ ਬੰਦੇ ਰੱਖਦੇ, ਫਿਰ ਨਹੀਂ ਆਪਣੇ ਕੋਲ ਸਾਂਭ ਹੁੰਦੇ, ਫਿਰ ਇਦਾਂ ਸੱਜਣ ਬੇਲੀਆਂ ਨੂੰ ਸੇਲ ਕਰ ਦਈਦੇ ਆ।
ਠੀਕ ਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਵੀ ਆਪਣੇ ਖਾਸ ਬੰਦੇ ਹੀ ਲੈਂਦੇ ਆ।
ਠੀਕ ਆ।
ਹਾਂਜੀ।
ਤੇ ਜਿਹੜੇ ਅ, ਬ- ਬਾਹਰੋਂ ਆਉਂਦੇ ਬਾਈ ਜੀ ਕੁੱਤੇ, ਉਹਨਾਂ ਫਰਕ ਹੁੰਦਾ ਫਿਰ?
ਫਰਕ ਤੇ ਹੁੰਦਾ ਹੀ ਆ ਵੀਰ ਜੀ, ਉਹਨਾਂ ਦਾ ਮੌਸਮ ਪ੍ਰੋਪਰ ਹੁੰਦਾ, ਉਹਨਾਂ ਨੂੰ ਮੌਸਮ ਪ੍ਰੋਪਰ ਮਿਲਦਾ।
ਉਹਨਾਂ ਫਿਰ ਮਤਲਬ। ਅੱਛਾ, ਹੁਣ ਉਹਨਾਂ ਦਾ ਟਾਈਮ ਆ।
ਸਾਡੇ ਕੋਲ ਜਿਹੜੇ ਜਾਨਵਰ ਹੈ ਛੇ ਸੱਤ ਮਹੀਨੇ ਗਰਮੀ 'ਚ ਰਹਿੰਦੇ ਆ, ਤੇ ਕੋਈ ਦੋ ਚਾਰ ਬਾਡੀਆਂ, ਛੇ ਬਾਡੀਆਂ ਦਾ ਜਿਹੜਾ ਫਰਕ ਆ, ਉਹ ਜਿੰਨੇ ਚਿਰ ਨੂੰ ਆਪਾਂ ਕਵਰ ਕਰਨਾ ਹੁੰਦਾ, ਦੋ ਤਿੰਨ ਮਹੀਨੇ ਲੱਗ ਜਾਂਦੇ ਸਾਨੂੰ ਕਵਰ ਕਰਦੇ।
ਹਾਂ ਹਾਂ ਹਾਂ। ਹਾਂਜੀ ਹਾਂਜੀ। ਠੀਕ ਆ।
ਜਿੰਨੇ ਚਿਰ ਨੂੰ ਆਪਾਂ ਕਵਰ ਕਰਨਾ, ਉਨੇ ਚਿਰ ਨੂੰ ਸਾਡਾ ਸੀਜ਼ਨ ਆਊਟ ਹੋ ਜਾਂਦਾ।
ਹਾਂ, ਸਹੀ ਸਹੀ ਗੱਲ ਆ।
ਤੇ ਇਹੋ ਫਰਕ ਆ, ਉੱਥੇ ਮੌਸਮ ਇੱਕ ਆ, ਉਧਰੋਂ ਭੱਜਦੇ ਆਉਂਦੇ ਆ ਕੁੱਤੇ।
ਮੌਸਮ ਇੱਕ।
ਬਾਕੀ ਬਰੀਡ ਇੱਕੋ ਹੀ ਆ, ਬਰੀਡ ਇੱਕ ਹੀ ਆ, ਬਰੀਡ ਸਾਰੀ ਬਾਹਰ ਦੀ ਆ ਹੁਣ, ਦੇਸੀ ਬਰੀਡ ਤੇ ਹੁਣ ਹੈ ਨਹੀਂ।
ਠੀਕ ਆ। ਬਰੀਡ ਇੱਕ ਹੀ ਆ। ਠੀਕ ਆ, ਠੀਕ ਆ। ਦੇਸੀ ਬਰੀਡ ਦਾ ਕੋਈ ਨਹੀਂ।
ਹਾਂਜੀ
ਨਹੀਂ ਨਹੀਂ, ਚਲੋ ਚਲੋ, ਠੀਕ ਆ। ਤੇ ਵੈਸੇ ਆ ਰਹੇ ਕੁੱਤੇ ਬਾਹਰੋਂ ਜੀ?
ਹਾਂਜੀ ਹਾਂਜੀ
ਠੀਕ ਆ, ਠੀਕ ਆ। ਚਲੋ ਠੀਕ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਓ ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਤੁਸੀਂ ਕਿਹੜੇ ਪਿੰਡ ਹੋ ਜੀ?
ਚੁੱਗਾ ਫਰੀਦਕੋਟ।
ਚੁੱਗਾ, ਇਹ ਤਾਂ ਮੇਰੇ ਇਲਾਕੇ ਤੋਂ ਆਏ ਹੋਏ।
ਹਾਂਜੀ।
ਠੀਕ ਆ। ਅੱਗੇ ਕਿੰਨੇ ਜਾਨਵਰ ਤੁਹਾਡੇ ਕੋਲ?
ਸਾਡੇ ਕੋਲ ਹੈਗਾ ਅੱਠ ਜਾਨਵਰ ਆ ਜੀ।
ਅੱਠ ਜਾਨਵਰ ਆ।
ਹਾਂਜੀ।
ਤੇ ਇਹ ਫਿਰ ਜਦੋਂ ਤੁਹਾਨੂੰ ਮੈਸੇਜ ਆਉਂਦਾ ਹੋਊਗਾ, ਫਿਰ ਪਤਾ ਲੱਗਦਾ ਹੋਊਗਾ ਹਨਾ ਕਿ ਮਤਲਬ ਕਿ ਅੱਜ ਇੱਥੇ ਦੜਾ- ਦੌੜ ਹਨਾ?
ਹਾਂ, ਗਰੁੱਪਾਂ 'ਚ ਮੈਸੇਜ ਆ ਜਾਂਦੇ। ਹਾਂਜੀ ਹਾਂਜੀ।
ਠੀਕ ਆ, ਕੱਲ ਪਤਾ ਲੱਗਣਾ ਫਿਰ ਤੁਹਾਨੂੰ?
ਕੱਲ੍ਹ ਨੂੰ। ਨਹੀਂ, ਇਹ ਪਹਿਲਾਂ ਬੋਲ ਦਿੰਦੇ ਨੇ।
ਕੱਲ ਪਤਾ ਤਾਂ ਹੀ ਅੱਜ। ਅੱਛਾ, ਪਹਿਲੇ ਬੋਲ ਦਿੰਦੇ ਕਿ ਫਲਾਣੇ ਤੇ ਮੇਲਾ ਹੋਣ ਲੱਗਾ।
ਹਾਂ, ਹਾਂਜੀ।
ਚਲੋ ਠੀਕ ਹੈ ਜੀ। ਤੁਹਾਡੇ ਕੋਲ ਕਿੰਨੇ ਜਾਨਵਰ ਘਰੇ?
ਅੱਠ ਆ ਜੀ।
ਅੱਠ ਆ।
ਹਾਂਜੀ।
ਕੋਈ ਸੇਲ ਨਹੀਂ ਘਰੋਂ?
ਨਹੀਂ ਨਹੀਂ ਜੀ।
ਸਾਰੇ ਗਰੁੱਪ ਵਾਲੇ ਹੀ ਹਨਾ ਜੀ?
ਹਾਂਜੀ।
ਚਲੋ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਓਕੇ.
ਸਤਿ ਸ਼੍ਰੀ ਅਕਾਲ ਵੀਰ।
ਤੁਸੀਂ ਬਾਈ ਜੀ ਕਿਹੜੀ ਜਗ੍ਹਾ?
ਅਸੀਂ ਵੀਰੇ ਬਟਾਲੇ ਤੋਂ, ਗੁਰਦਾਸਪੁਰ ਵਾਲੀ ਸਾਈਡ।
ਖਾਸ ਹੀ ਬਟਾਲਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਆ। ਤੇ ਪਿੰਡ ਕਿਹੜਾ ਕਿ ਖਾਸ ਹੀ ਬਟਾਲਾ?
ਪਿੰਡ ਬਾ ਪੈ ਜਾਂਦਾ ਗੁਜਰਪੁਰਾ।
ਗੁੱਜਰਪੁਰਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਗੁੱਜਰਪੁਰਾ, ਠੀਕ ਹੈ, ਠੀਕ ਹੈ। ਕਿੰਨੇ ਜਾਨਵਰ ਬਾਈ ਜੀ?
ਭਾਜੀ ਚਾਰ ਜਾਨਵਰ ਆ।
ਚਾਰ ਜਾਨਵਰ ਆ, ਠੀਕ ਹੈ। ਅੱਗੇ ਜਿੱਤੀ ਹੈ?
ਹਾਂਜੀ, ਇੱਕ ਥਾਂ ਦੋਵਾਂ ਥਾਂ ਜਿੱਤੀ ਜੋ, ਤੇ ਥੋੜੀ ਜਿਹੀ ਬਿਮਾਰ ਹੋ ਗਈ ਤੇ ਹੁਣ ਵਾਹਵਾ ਚਿਰ ਬਾਅਦ ਕੱਢੀ ਜੋ।
ਅੱਛਾ ਅੱਛਾ। ਹਾਂਜੀ ਹਾਂਜੀ। ਤੇ ਬਾਈ ਅ, ਠੀਕ ਹੈ, ਠੀਕ ਹੈ। ਤੇ ਬਾਈ ਜੀ ਫਿਰ ਇਹਨੂੰ ਪ੍ਰੋਪਰ ਖੁਰਾਕ ਕੀ ਦਿੰਦੇ ਫਿਰ ਇਹਨੂੰ?
ਭਾਈ ਇਹਨੂੰ ਚਿਕਨ ਚੁਕਨ ਪਾਈਦਾ ਆ, ਜਿੱਦਾਂ ਫਿਰ ਗਾਜਰਾਂ ਗੁਜਰਾਂ ਵੀ ਨਾਲ ਚਿਕਨ ਦੇ ਵਿੱਚ ਪਾਈਦੀਆਂ ਵੀ ਸਾਹ ਨਾ ਚੜੇ, ਥੋੜਾ ਮਿਕਸ ਕਰਕੇ ਚੀਜ਼ਾਂ ਪਾਈ ਜਾਈਦੀਆਂ ਇਹਨਾਂ ਨੂੰ।
ਹਾਂਜੀ, ਹਾਂ ਹਾਂ ਹਾਂ। ਠੀਕ ਆ।
ਹਾਂਜੀ ਹਾਂਜੀ।
ਨਹੀਂ ਨਹੀਂ, ਵਧੀਆ ਜੀ, ਵਧੀਆ।
ਹਾਂਜੀ ਹਾਂਜੀ।
ਠੀਕ, ਇਹ ਮੇਲ ਹੈ ਜੀ?
ਹਾਂਜੀ, ਮੇਨ ਤਿਆਰ।
ਤਿਆਰੀ ਹੈ ਫਿਰ। ਇਹ ਮਤਲਬ ਕਿ ਮੇਲ ਅੱਜ ਭਜਾਉਂਦੇ ਤੇ ਫੀਮੇਲ ਅੱਜ ਵੱਖਰੀਆਂ, ਮਤਲਬ ਲੜਨ ਹਨਾ?
ਹਾਂਜੀ ਹਾਂਜੀ, ਲੜਨ
ਹਾਂ, ਸਹੀ ਸਹੀ ਹੈ ਜੀ, ਬਿਲਕੁਲ।
ਭਾਈ ਫਿਰ ਇਦਾਂ ਉਹਦਾ ਇਕੱਠੇ ਭਜਾਈਏ ਫਿਰ ਨਾ ਲੜ ਪੈਣਾ ਨਾ ਆਪਸ ਵਿੱਚ।
ਆ ਫੇਰ ਲੜ ਪੈਂਦੇ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਤੁਹਾਡੀ। ਕੜੀ ਨਹੀਂ ਮੈਂ। ਬਿਲਕੁਲ ਜੀ। ਤੇ ਇਹ ਪ- ਜਾਨਵਰ ਬੜੇ ਵਧੀਆ, ਖੁਰਾਕਾਂ ਖੁਰਾਕਾਂ ਬੜੀਆਂ ਪਾਈ ਜਾਂਦੇ ਨਾ, ਆਪਦੇ ਕੋਈ ਚੀਜ਼ਾਂ ਪਾਉਂਦੇ ਹੋਣੇ ਕਿ ਨਹੀਂ ਜੀ?
ਹਾਂਜੀ ਭਾਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ, ਸਾਰਿਆਂ ਨੂੰ ਵਰਾਇਟੀਆਂ ਆਪੋ ਆਪਣੀਆਂ ਰੱਖੀਆਂ ਹੁੰਦੀਆਂ ਜੀ।
ਠੀਕ ਹੈ, ਠੀਕ ਹੈ। ਹਾਂ, ਲਓ ਜੀ ਚਾਹ। ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ, ਧੰਨਵਾਦ ਤੁਹਾਡਾ ਬਹੁਤ ਬਹੁਤ।
ਗਾੜੀ ਜਾਓਗੇ ਤੁਹਾਨੂੰ ਵਧੀਆ ਤੋਂ ਵਧੀਆ ਵੈਰਾਈਟੀਆਂ ਮਿਲਣੀਆਂ ਆ।
ਹਾਂ, ਵੈਰਾਈਟੀ ਵੇਖੀ ਜਾਂਦੇ, ਚਲੋ ਬਿਜ਼ੀ ਹੋਏ ਪਏ ਥੋੜਾ ਜਿਹਾ ਉਹ।
ਹਾਂਜੀ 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 ਹਾਂਜੀ
ਹਾਂ ਬਿਲਕੁਲ ਜੀ।
ਹਾਂਜੀ ਭਾਜੀ।
ਇਹਨੂੰ ਹੋਰ ਕੋਈ ਚੀਜ਼ ਨਹੀਂ?
ਨਹੀਂ ਨਹੀਂ ਭਾਜੀ, ਇਹਨਾਂ ਨੂੰ ਜਦੋਂ ਦੜਾਉਣਾ ਆ ਫਿਰ ਇਹਨਾਂ ਨੂੰ ਕੋਈ ਖੁਰਾਕ ਵੀ ਪਾਉਣੀ ਪੈਂਦੀ ਆ।
ਹਾਂਜੀ। ਅੱਛਾ,
ਹਾਂਜੀ, ਜ਼ਿਆਦਾ ਤਾਂ ਮੇਰਾ ਬ੍ਰਦਰ ਹੀ ਲਿਆਉਂਦਾ ਜਾਂ ਮੈਂ ਤੇ ਘੱਟ ਵੱਧ ਹੀ ਅੱਜ ਹੀ ਆਇਆ ਜੀ ਪਹਿਲੇ ਦਿਨ ਮੇਲੇ ਤੇ।
ਆ ਠੀਕ ਹੈ, ਠੀਕ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਜ਼ਿਆਦਾ ਸ਼ੌਂਕ ਸ਼ੌਂਕ ਭਾਜੀ, ਸ਼ੌਂਕ ਮੱਝਾਂ ਦਾ ਸ਼ੌਂਕ ਹੁੰਦਾ ਜਿੱਦਾਂ ਕਈਆਂ ਨੂੰ ਆਪਣਾ ਵੀ ਟਰੈਕਟਰਾਂ ਦਾ ਸ਼ੌਂਕ ਆ।
ਹਾਂ ਫਿਰ ਇਹ ਹਨਾ, ਇਹ ਵੀ ਸ਼ੌਂਕ ਆ ਨਾ ਜੀ, ਕਈਆਂ ਮੱਝਾਂ ਦਾ, ਟਰੈਕਟਰਾਂ ਦਾ ਵੱਖਰਾ ਵੱਖਰਾ ਹਨਾ, ਤੇ ਇਹ ਵੀ ਸ਼ੌਂਕ ਆ ਬੜਾ।
ਹਾਂਜੀ, ਫਿਰ ਸ਼ੌਂਕ ਫਿਰ ਜਿਹੜਾ ਸ਼ੌਂਕ ਜ- ਹਾਂਜੀ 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 ਹਾਂਜੀ।
ਹਾਂ, ਬਹੁਤ ਵਧੀਆ ਸ਼ੌਂਕ ਹੈ ਜੀ। ਚਲੋ ਸਾਡੇ ਤੁਸੀਂ ਜਾਣਦੇ ਹੋ ਸਾਡੇ ਪੱਪੂ ਸੰਧੂ ਜੀ, ਔਰ ਉਹਨੂੰ ਬੜਾ ਸ਼ੌਂਕ ਆ।
ਉਹ ਉਹਨਾਂ ਨੂੰ ਬੜਾ ਸ਼ੌਂਕ ਆ। ਹਾਂਜੀ ਹਾਂਜੀ ਹਾਂਜੀ।
ਹਾਂ, ਪੱਪੂ ਸੰਧੂ ਬਹੁਤ ਜ਼ਿਆਦਾ ਸ਼ੌਂਕ ਆ ਉਹਨਾਂ ਨੂੰ, ਕੁੱਤੇ ਵੀ ਚੰਗੇ ਆ, ਲਾਈਨ ਚੰਗੀ ਉਹਨਾਂ ਕੋਲ।
ਚੰਗੇ, ਚਲੋ ਵਧੀਆ ਲਾਈਫ ਹੋਣੀ ਚਾਹੀਦੀ ਹੈ ਜੇ ਭਾਜੀ, ਇਹਦੀ ਲਾਈਫ ਦੇ ਵਿੱਚ ਸ਼ੌਂਕ ਜਾਗ ਪਏ ਉਹੀ ਆ।
ਚਲੋ ਐਂ ਹੀ ਆ ਬਾਈ ਜੀ, ਇਹ ਜਿੱਤ ਹਾਰ ਦਾ ਬਣੀ ਆ, ਸ਼ੌਂਕ ਸ਼ੌਂਕ ਜਗਾਓ ਆਪਦਾ, ਕਿ ਨਹੀਂ ਜੀ?
ਹਾਂਜੀ ਹਾਂਜੀ।
ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ।
ਓਕੇ ਵੀਰ ਜੀ, ਮਿਹਰਬਾਨੀ।
ਤੇ ਬਾਈ ਜੀ ਤੁਸੀਂ ਕਿਹੜੀ ਜਗ੍ਹਾ ਤੋਂ?
ਬਟਾਲੇ ਤੋਂ ਵੀਰ ਜੀ, ਬਟਾਲੇ।
ਖਾਸ ਹੀ ਬਟਾਲੇ ਤੋਂ।
ਹਾਂਜੀ ਹਾਂਜੀ।
ਫੇਰ ਤਾਂ ਸਾਰੇ ਇੱਧਰ ਗੁਰਦਾਸਪੁਰ ਟੱਕਰੇ ਫਿਰਦੇ ਆ। ਤੇ ਕਿੰਨੇ ਜਾਨਵਰ ਤੁਹਾਡੇ ਕੋਲ?
ਸਾਡੇ ਕੋਲ ਜਾਨਵਰ ਦੋ ਜੇ।
ਦੋ ਜਾਨਵਰ। ਇਹ ਮੇਲ ਫੀਮੇਲ ਆ?
ਹਾਂਜੀ ਹਾਂਜੀ। ਸੇਮ ਫੀਲ ਆ।
ਮੇਲ ਆ, ਠੀਕ ਆ ਠੀਕ ਆ।
ਹਾਂਜੀ।
ਤਿਆਰੀ ਦੀ ਪੂਰੀ ਹਨਾ।
ਹਾਂਜੀ ਹਾਂਜੀ, ਤਿਆਰੀ ਜੀ।
ਚਲੋ ਚਲੋ ਚਲੋ, ਲਓ ਮਾਰਾ ਨਾ ਵੇਖੀ ਜਾਓ ਫਿਰ ਅੱਜ ਕੀ ਬਣਦਾ ਫਿਰ। ਲਓ ਜੀ ਵੇਖੀ ਚਲੋ, ਘਰਾਂ ਦੇ ਚੰਗੇ ਚੰਗੇ ਕੁੱਤੇ ਆ ਰਹੇ ਆ। ਤੇ ਬਾਈ ਜੀ ਤੁਸੀਂ ਕਿਹੜੀ ਜਗ੍ਹਾ ਤੋਂ? ਖਾਸ ਹੀ ਜਗਰਾਉਂ ਤੋਂ ਕਿ ਪਿੰਡ ਕੋਈ ਨਾਲ ਆ?
ਪਿੰਡ ਨਾ ਹਾਂ।
ਕਿਹੜਾ ਪਿੰਡ ਹੈ ਜੀ?
ਚੰਗਾ ਹੈ ਵੀਰੇ।
ਕਿਉਂ ਬਾਈ ਜੀ, ਕਿਹੜਾ ਪਿੰਡ ਆ?
ਰਾਮਗੜ੍ਹ ਵੀਰੇ।
ਰਾਮਗੜ੍ਹ।
ਭੁੱਲਰ।
ਕਿੰਨੇ ਜਾਨਵਰ ਜੀ ਬਾਈ ਜੀ?
ਹੈਗੇ ਆ ਵੀਰੇ ਤਿੰਨ ਤਿੰਨ।
ਤਿੰਨ ਆ। ਚਲੋ ਠੀਕ ਹੈ ਜੀ। ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਇੱਧਰ ਆ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਕਿਹੜੀ ਜਗ੍ਹਾ, ਜਗਰਾਉਂ ਤੋਂ ਹੀ?
ਹਾਂਜੀ, ਜਗਰਾਉਂ ਏਰੀਆ ਜੀ।
ਠੀਕ ਹੈ ਠੀਕ ਹੈ। ਕਿੰਨੇ ਜਾਨਵਰ ਬਾਈ ਜੀ?
ਅਸੀਂ ਆਏ ਹਾਂ ਦਸ ਪੰਦਰਾਂ ਜਾਣੇ ਵੀਰੇ।
ਇਹ ਗਰੁੱਪ ਦੇ ਥਰੂ ਚੱਲ ਚੱਲਦਾ ਸਾਰਾ ਕੰਮ ਜੀ?
ਗਰੁੱਪ ਹੀ ਆ ਬਈ।
ਠੀਕ ਹੈ। ਤੇ ਇੱਥੇ ਹੁਣ ਕਿੰਨੇ ਲੈ ਕੇ ਆਂਦੇ ਆ?
ਅੱਜ ਲਿਆਏ ਆ ਆਪਾਂ।
ਪੰਜ ਲੈ ਕੇ ਆਂਦੇ। ਟਾਈਮ ਸ਼ੁਰੂ ਹੋਣ ਵਾਲੀ ਹੈ ਨਾ ਜੀ।
ਹਾਂ, ਐਂਟਰੀਆਂ ਨਿਕਲੀ ਜਾਂਦੀਆਂ।
ਇਹ ਮੇਲ ਹੈ ਜੀ?
ਇਹ ਮੇਲ ਆ।
ਜਿਹੜੇ ਕੋਈ ਘਰੇ ਉਹਦੇ ਬੱਚੇ ਪੁੱਛਦੇ ਨੇ ਕੋਈ ਸੇਲ ਹੁੰਦੇ ਕਿ ਕਰ ਦਿੰਦੇ ਆ?
ਨਹੀਂ।
ਅੱਛਾ ਠੀਕ ਹੈ, ਉਹ ਕਰ ਦਿੰਦੇ ਆ ਸੇਲ।
ਜੇ ਹੁੰਦਾ ਕਦੇ ਕਰ ਦਿੰਦੇ ਆ, ਵੈਸੇ ਤਾਂ ਹੈ ਨਹੀਂ।
ਵੈਸੇ ਤਾਂ ਨਹੀਂ। ਠੀਕ, ਇਹ ਆਪਣੇ ਲੋਕਲ ਜਿਹੜੇ ਇੰਪੋਰਟ ਕਰਾਏ ਜਿਹੜੇ?
ਨਹੀਂ, ਇਹ ਇੱਧਰ ਇੰਡੀਅਨ ਹੀ ਆ ਵੀਰੇ।
ਇਹ ਇੰਡੀਅਨ ਹੀ ਆ। ਤੇ ਇਹਨਾਂ ਦੇ ਇੰਪੋਰਟ ਵਾਲੇ ਵੀ ਆਏ ਹੋਣੇ ਜੀ
ਨਹੀਂ ਨਹੀਂ, ਸਾਰੇ ਇੰਡੀਅਨ ਮਿਲੇ ਹੀ ਆ।
ਨਹੀਂ, ਅੱਜ ਇੰਪੋਰਟ ਨਹੀਂ ਹੈਗੇ, ਅੱਜ ਇੰਡੀਅਨ ਹੀ ਆ।
ਸਾਰੇ? ਅੱਛਾ, ਇੰਡੀਅਨ ਮੇਲਾ ਹੀ ਆ।
ਮੇਲਾ ਹੀ ਇੰਡੀਅਨ ਅੱਜ।
ਠੀਕ ਆ। ਉਹ ਦੱਸਦੇ ਪਏ ਸੀ ਬਾਈ ਜੀ, ਕਹਿੰਦਾ ਉਹਦਾ ਫਰਕ ਹੁੰਦਾ ਮੌਸਮ ਦਾ ਹਨਾ।
ਨਹੀਂ, ਇੰਪੋਰਟ ਵੀ ਆਉਂਦੇ ਆ ਤੇ ਅੱਜ ਇੰਡੀਆ ਮੇਲਾ ਹੀ ਇੰਡੀਅਨ।
ਹਾਂਜੀ ਹਾਂਜੀ, ਚਲੋ ਬਿਲਕੁਲ ਜੀ।
ਇੰਪੋਰਟ ਹੈਗੇ ਘਰੇ ਆ।
ਨਹੀਂ ਬਹੁਤ ਸੋਹਣਾ ਲੱਗ ਰਿਹਾ ਜੀ। ਚਲੋ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਓਕੇ।
ਆ ਮਾਲਸ਼ਾਂ ਹੋ ਰਹੀਆਂ। ਚਲੋ ਫਿਰ ਜਾ ਰਹੇ ਫਿਰ, ਤੇ ਕਰ ਦਿਓ ਫਿਰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਮੇਰੇ। ਸਤਿ ਸ਼੍ਰੀ ਅਕਾਲ।